ਹਾਂਜੀ, ਅਸਲਾਮ ਵਾਲੇਕੁਮ ਜੀ, ਕਿੱਦਾਂ, ਠੀਕ ਠਾਕ? ਆ ਜਾਓ, ਆ ਜਾਓ, ਆ ਜਾਓ। ਸਾਢੇ ਤਿੰਨ ਹੋ ਚੁੱਕੇ ਆ ਤੇ ਆਪਾਂ LIVE ਆ ਚੁੱਕੇ ਹਾਂ। ਬਹੁਤ ਜ਼ਿਆਦਾ ਕਿੰਨੇ ਦਿਨਾਂ ਤੋਂ ਇਦਾਂ ਹੀ ਚੱਲੀ ਜਾ ਰਿਹਾ ਸੀਗਾ, ਅਹ ਕਦੀ ਕੁਛ ਕਦੀ ਕੁਛ। ਹੈਂ। ਗੱਲ ਇਹ ਆ ਵੀ ਜੋ ਅੱਲਾ ਕਰਦਾ ਆ ਬਿਲਕੁਲ ਠੀਕ ਕਰਦਾ। ਉਹਦੇ ਘਰ ਕਿਸੇ ਵੀ ਚੀਜ਼ ਦਾ ਸਾਨੂੰ ਰੋਸਾ ਨਹੀਂ, ਕੁਛ ਵੀ ਅਸੀਂ ਮਾੜਾ ਚੰਗਾ ਨਹੀਂ ਕਹਿੰਦੇ। ਕਿਉਂ ਅੱਲਾ ਨੂੰ ਮਾੜਾ ਚੰਗਾ ਆਪਾਂ ਕਵਾਂਗੇ, ਹਨਾ, ਰੱਬ ਨੂੰ ਮਾੜਾ ਚੰਗਾ ਕਹਿ ਕੇ ਉਹ ਜਿਹੜਾ ਤੁਹਾਡਾ ਚਲੇ ਜਾਂਦਾ ਨਾ, ਜਦੋਂ ਤੁਸੀਂ ਉਹਨੂੰ ਮਾੜਾ, ਰੱਬ ਨੂੰ ਮਾੜਾ ਚੰਗਾ ਕਹਿਣ ਲੱਗ ਪੈਂਦੇ ਹੋ, ਤੇ ਜਿਹੜਾ ਤੁਹਾਡਾ ਗਿਆ ਹੁੰਦਾ ਆ ਤੇ ਉਹ ਉਹਦੇ ਰਾਹ ਦੇ ਵਿੱਚ ਦਿੱਕਤ ਆਉਂਦੀ ਆ ਫਿਰ। ਇਸ ਕਰਕੇ ਆਪਾਂ ਨੂੰ ਕਦੀ ਵੀ ਅਪਸ਼ਬਦ ਨਹੀਂ ਵਰਤਣੇ ਚਾਹੀਦੇ। ਸੋ ਮੈਂ ਨਹੀਂ ਚਾਹੁੰਦਾ ਵੀ ਮੇਰੇ ਮਾਂ-ਬਾਪ ਕਦੀ ਉਹਨਾਂ ਨੂੰ ਕਿਸੇ ਚੀਜ਼ ਦਾ ਅੱਲਾ ਪਾਕ ਕਿਸੇ ਚੀਜ਼ ਤੋਂ ਉਹਨਾਂ ਨੂੰ ਰੱਖੇ ਇੱਦਾਂ। ਤੇ ਹੁਣ ਚਲੋ ਅੱਲਾ ਪਾਕ ਉਹਨਾਂ ਨੂੰ ਜੰਨਤੁਲ ਫਿਰਦੌਸ ਦੇ ਵਿੱਚ ਆਲਾ ਤੋਂ ਆਲਾ ਮੁਕਾਮ ਨਸੀਬ ਅਤਾ ਫਰਮਾਵੇ। ਬਹੁਤ ਵੱਡਾ ਬਹੁਤ ਜ਼ਿਆਦਾ ਵੱਡਾ ਝਟਕਾ ਆ, ਛੋਟਾ ਨਹੀਂ ਹੈ। ਮੇਰੀ ਜਗ੍ਹਾ ਕੋਈ ਹੋਰ ਹੁੰਦਾ ਡਿਪਰੈਸ਼ਨ ਚੋਂ ਨਹੀਂ ਸੀ ਨਿਕਲਣਾ, ਪਰ ਲੇਕਿਨ ਮੈਨੂੰ ਇਹ ਵੀ ਦੀਦਾ ਆ ਵੀ ਮੇਰੇ ਨਾਲ ਕਿੰਨੇ ਜਾਣੇ ਜੁੜੇ ਹੋਏ ਆ, ਮੇਰਾ ਬਾਕੀ ਦਾ ਪਰਿਵਾਰ, ਤੇ ਬਾਕੀ ਮੇਰੇ ਜਿੰਨੇ ਵੀ ਯਾਰ ਦੋਸਤ ਮੇਰੇ ਮੇਰੇ ਨਾਲ ਜਿਹੜੇ ਕੰਮ ਕਰਦੇ ਆ ਮੁੰਡੇ, ਆਪਣਾ ਮਿਊਜ਼ੀਸ਼ੀਅਨ ਪਰਿਵਾਰ ਜਿੰਨਾ ਵੀ ਆ, ਸਾਰੇ ਭਰਾ ਆਪਣੇ, ਤੇ ਸਾਰਿਆਂ ਦਾ ਸੋਚਿਆ, ਸਾਰਿਆਂ ਦਾ ਦੇਖਿਆ ਮੈਂ ਵੀ ਹਾਂ ਯਾਰ ਜ਼ਰੂਰੀ ਆ ਇਹ ਚੀਜ਼, ਜ਼ਰੂਰੀ ਆ। ਤੇ ਨਾਲੇ ਮੈਂ ਛੇ ਮਹੀਨੇ ਡਿਪਰੈਸ਼ਨ 'ਚ ਰਹਿ ਲੈਂਦਾ ਜਾਂ ਸਾਲ ਰਹਿ ਲੈਂਦਾ ਤੇ ਉਹਦੇ ਨਾਲ ਕੀ ਹੋਣਾ ਸੀਗਾ।
ਕੁਛ ਨਹੀਂ ਹੋਣਾ ਉਹਦੇ ਨਾਲ, ਉਹਦੇ ਨਾਲ ਮਾਪੇ ਨੇ ਵਾਪਸ ਨਹੀਂ ਆਉਣਾ। ਜੇ ਮਾਪੇ ਵਾਪਸ ਆ ਜਾਂਦੇ ਹੁੰਦੇ ਤਾਂ ਮੈਂ ਭਾਵੇਂ ਪੂਰੀ ਜ਼ਿੰਦਗੀ ਡਿਪਰੈਸ਼ਨ 'ਚ ਰਹਿਣ ਨੂੰ ਤਿਆਰ ਸੀਗਾ ਵੀ ਮੇਰੇ ਮਾਪੇ ਇੱਕ ਵਾਰੀ ਆ ਜਾਣ, ਮੈਂ ਡਿਪਰੈਸ਼ਨ 'ਚ ਰਹਿਣ ਨੂੰ ਤਿਆਰ ਹਾਂ। ਮੈਂ ਇਸ ਕਰਕੇ ਤੁਹਾਨੂੰ ਇਹ ਦੱਸ ਰਿਹਾ ਵਾਂ, ਇਸ ਕਰਕੇ ਮੇਰਾ ਅੱਜ LIVE ਆਉਣ ਦਾ ਇਹ ਮੋਟਿਵ ਆ ਕਿ ਆਪਾਂ ਕਮਜ਼ੋਰ ਨਹੀਂ ਹੋਣਾ। ਮੈਂ ਬਹੁਤ ਜਾਣਿਆਂ ਤੋਂ ਸੁਣਿਆ ਵੀ ਸਾਡੇ ਨਾਲ ਆਹ ਹਾਦਸਾ ਵਾਪਰ ਗਿਆ ਸੀ, ਸਾਡੀ ਮਾਤਾ ਜੀ ਚਲੇ ਗਏ ਸੀਗੇ, ਸਾਡੇ ਬਾਪੂ ਜੀ ਚਲੇ ਗਏ ਸੀਗੇ ਤੇ ਅਸੀਂ ਡਿਪਰੈਸ਼ਨ 'ਚ ਚਲੇ ਗਏ, ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਸੀਗੇ। ਲੇਕਿਨ ਆਪਾਂ ਇਹ ਚੀਜ਼ ਨਹੀਂ ਕਰਨੀ। ਗਾਹਾਂ ਵੀ ਤੁਸੀਂ ਜਦੋਂ ਕੋਈ ਵੀ, ਚਲੋ ਜਾਣਾ ਸਾਰਿਆਂ ਨੇ ਆ, ਸਾਰਿਆਂ ਦੇ ਨੇ ਜਾਣਾ, ਤੇ ਕਿਸੇ ਨੇ ਵੀ ਡਿਪਰੈਸ਼ਨ 'ਚ ਜਾਂ ਉਹ ਉਸ ਚੀਜ਼ ਨੂੰ ਸੋਚਣਾ ਨਹੀਂ। ਅੱਲਾ ਦੀ ਮਰਜ਼ੀ, ਅੱਲਾ ਦੀ ਰਜ਼ਾ ਮੰਨ ਕੇ ਤੁਸੀਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨੀ ਆ। ਮਾਂ-ਬਾਪ ਦੇ ਸੁਪਨੇ ਉਹਨਾਂ ਨੂੰ ਪੂਰਾ ਕਰਨ ਦੀ ਤੁਸੀਂ ਕੋਸ਼ਿਸ਼ ਕਰਨੀ ਆ। ਇਹ ਨਹੀਂ ਕਰਨਾ ਵੀ ਅਸੀਂ ਵੀ ਸੋਚੀ ਚੱਲੀਏ, ਅੰਦਰ ਵੜ ਜਾਈਏ, ਬਾਹਰ ਹੀ ਨਾ ਨਿਕਲੀਏ, ਹਨਾ। ਆਪਾਂ ਜਿਹੜੇ ਕਲਾਕਾਰ ਲੋਕ ਆ ਜਿਹਨੇ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵਾਂ, ਕਲਾਕਾਰਾਂ ਦੀ ਕੋਈ ਲਾਈਫ ਨਹੀਂ ਹੈਗੀ। ਕਲਾਕਾਰਾਂ ਕਲਾਕਾਰਾਂ ਦੀ ਕੋਈ ਲਾਈਫ ਨਹੀਂ ਯਾਰ, ਉਹਨਾਂ ਦੀ ਕੋਈ ਫੀਲਿੰਗਸ ਨਹੀਂ। ਜਦੋਂ ਮੰਨ ਲਓ ਘਰੇ ਲਾਸ਼ ਪਈ ਹੁੰਦੀ ਆ, ਆਪਣੇ ਪਰਿਵਾਰ ਵਿੱਚੋਂ ਕਿਸੇ ਨਾ ਕਿਸੇ ਦੀ ਲਾਸ਼ ਪਈ ਹੁੰਦੀ ਆ, ਤੇ ਕਲਾਕਾਰਾਂ ਨੂੰ ਜੀ ਸ਼ੋਅ ਲਾਉਣ ਜਾਣਾ ਪੈਂਦਾ ਹੈ। ਉਹ ਸਟੇਜ ਤੇ ਹੁੰਦੇ ਆ, ਘਰੇ ਮਾਂ ਮਰੀ ਪਈ ਆ, ਪਿਓ ਮਰਿਆ ਪਿਆ ਆ, ਉਹ ਸਟੇਜ ਤੇ ਹੋਣਾ, ਉਹਨੂੰ ਨਚਾਉਣਾ ਹੀ ਪੈਣਾ ਲੋਕਾਂ ਨੂੰ। ਕੀ ਕਰੀਏ, ਕਲਾਕਾਰਾਂ ਦੀ ਜ਼ਿੰਦਗੀ ਕੀ ਹੈ ਯਾਰ? ਕੀ ਲੋਕਾਂ ਨੂੰ ਲੱਗਦਾ ਵੀ ਲਗਜ਼ਰੀ ਆ, ਫਲਾਨਾ ਆ, ਧਮਕੜਾ ਆ, ਇਹ ਦੇਖਣ ਨੂੰ ਹੀ ਆ ਲਗਜ਼ਰੀ ਆ, ਫਲਾਨਾ ਧਮਕੜਾ। ਜਦੋਂ ਆਹ ਫੀਲਿੰਗ ਜਿਹੜੀ ਹੈ ਨਾ, ਇਹ ਜਦੋਂ ਹਰਟ ਹੁੰਦੀ ਆ, ਉਦੋਂ ਬੰਦੇ ਨੂੰ ਪਤਾ ਲੱਗਦਾ ਵੀ ਹਾਂ ਯਾਰ, ਵੀ ਆਹ ਕਲਾਕਾਰੀ ਕੀ ਹੈ ਯਾਰ। ਮੇਰੀ ਮੇਰੀ ਅੰਮੀ ਦਾ ਨੌਵਾਂ ਤੇ ਮੈਂ ਚਾਰ ਤਰੀਕ ਨੂੰ ਦਿੱਲੀ ਸ਼ੋਅ ਲਾ ਕੇ ਆਇਆ। ਸਵੇਰੇ ਆਣ ਕੇ ਮੈਂ ਨੌਵੇਂ ਤੇ ਸ਼ਾਮਲ ਹੋਇਆ, ਦੁਆ 'ਚ ਸ਼ਾਮਲ ਹੋਇਆ। ਤੁਸੀਂ ਇਹ ਦੇਖ ਲਓ, ਉੱਥੇ ਪੂਰਾ ਕਲੱਬ ਦੇ ਵਿੱਚ ਸ਼ੋਅ ਸੀ, ਜਲਿਸਕੋ ਕਲੱਬ ਦਿੱਲੀ ਕਲੱਬ ਦੇ ਵਿੱਚ ਸ਼ੋਅ ਸੀਗਾ। ਸਾਰਿਆਂ ਨੂੰ ਨਚਾਇਆ ਵੀ, ਸਾਰਿਆਂ ਦਾ ਐਂਟਰਟੇਨਮੈਂਟ ਵੀ ਕੀਤਾ। ਅਸੀਂ ਕਿੱਦਾਂ ਕਰਦੇ ਆ? ਸਾਨੂੰ ਤਾਂ ਦਿਲ ਪੱਥਰ ਬਣਾਉਣੇ ਪੈਂਦੇ ਆ, ਕੀ ਕਰੀਏ ਅਸੀਂ? ਆਰਟਿਸਟ ਦੀ ਕੋਈ ਲਾਈਫ ਨਹੀਂ ਹੈਗੀ। ਇਹ ਦੇਖਣ ਨੂੰ ਜਾਂ ਦੂਰੋਂ ਢੋਲ ਸੋਹਣੇ ਲੱਗਦੇ ਆ।
ਹੁਣ ਤੁਸੀਂ ਸਾਨੂੰ ਦੇਖੋ, ਮੈਨੂੰ ਦੇਖੋ, ਮੈਂ ਕਿੱਡਾ ਮਜਬੂਰ ਹਾਂ। ਮੈਂ ਦੋ ਤਰੀਕ ਨੂੰ ਡੈਡੀ ਦਾ ਬੀਮਾ ਹੈ ਨਾ, ਦੋ ਤਰੀਕ ਨੂੰ ਡੈਡੀ ਦਾ ਬੀਮਾ ਆ ਤੇ ਤਿੰਨ ਤਰੀਕ ਨੂੰ ਸਵਾ ਮਹੀਨਾ ਮੰਮੀ ਦਾ। ਤੇ ਆਪਾਂ ਕਿੱਥੇ ਚੱਲੇ ਸ਼ੋਅ ਲਾਉਣ ਜੀ? ਸਾਡਾ ਸ਼ੋਅ ਆਗਰੇ ਜੀ ਕੱਲ੍ਹ ਨੂੰ। ਕੀ ਕਰੀਏ ਅਸੀਂ, ਕਿੱਥੇ ਚੱਲ ਜਾਈਏ? ਕਿ ਆਰਟਿਸਟ ਦੀ ਫੀਲਿੰਗਸ ਦੇ ਨਾਲ ਕੋਈ ਕਿਸੇ ਨੂੰ ਹੈ ਨਹੀਂ ਗਾ ਵੀ ਕੋਈ ਕਿੰਨਾ ਦੁਖੀ ਆ, ਕੋਈ ਕਿੱਦਾਂ ਆ, ਕੋਈ ਕਿੱਦਾਂ ਨਹੀਂ ਗਾ। ਅਗਲੇ ਕਹਿੰਦੇ ਜੀ ਤੁਸੀਂ, ਤੁਹਾਡੇ ਨਾਲ ਸਾਡੀ ਕਮਿਟਮੈਂਟ ਹੋਈ ਆ ਤੇ ਉਹ ਕਰਨਾ ਹੀ ਪੈਣਾ ਹੈ। ਕੀ ਕਰੇ ਬੰਦਾ, ਆਰਟਿਸਟ ਬੰਦਾ ਕੀ ਕਰੇ? ਸੋ ਮੈਂ ਇਸ ਕਰਕੇ ਮੇਰਾ ਕੋਈ ਕੁਛ ਦਿਲ ਨਹੀਂ ਸੀ ਕਰਦਾ ਕੁਛ ਵੀ ਕਰਨ ਦਾ, ਕੋਈ ਵੀ। ਮੈਂ ਹੁਣ ਵੀ ਆਪਣੇ ਅੰਮੀ ਅੱਬੂ ਦੀ ਕਬਰ ਤੋਂ ਉੱਥੋਂ ਹੋ ਕੇ ਆਇਆ ਤੇ ਜੁਮਾ ਪੜ੍ਹ ਕੇ ਅੰਮੀ ਅੱਬੂ ਦੀ ਕਬਰ ਤੇ ਹੋ ਕੇ ਸਮਾਂ ਅੱਗੇ ਮੈਂ ਕਹਿੰਦਾ ਹੁੰਦਾ ਸੀਗਾ ਵੀ ਵੀ ਅੰਮੀ ਮੈਂ ਜੁਮਾ ਪੜ੍ਹ ਕੇ ਆ ਗਿਆ, ਜੁਮਾ ਪੜ੍ਹ ਕੇ ਆਇਆ ਸੀਗਾ ਅੰਮੀ। ਤੇ ਉਹਨੇ ਪੁੱਛਣਾ ਵੀ ਖਾਧਾ ਪੀਤਾ ਵੀ ਆ, ਕੁਛ ਖਾ ਖੂ ਲਿਆ? ਤੇ ਹੁਣ ਉਹਨੂੰ ਜਾ ਕੇ ਦੱਸਣਾ ਪੈਂਦਾ ਹੈ। ਅੱਗੇ ਪੁੱਛਦੀ ਹੁੰਦੀ ਸੀ, ਹੁਣ ਉਹਨੂੰ ਦੱਸਣਾ ਪੈਂਦਾ ਹੈ ਜਾ ਕੇ, ਵੀ ਇਹਨੂੰ ਵੀ ਦੱਸਣਾ ਪੈਂਦਾ ਜਾ ਕੇ ਵੀ ਮੰਮੀ ਵੀ ਰੋਟੀ ਖਾ ਲਈ ਆ ਜਾਂ ਡੈਡੀ ਰੋਟੀ ਖਾ ਲਈ ਆ। ਢੇਰੀਆਂ ਨਾਲ ਗੱਲਾਂ ਕਰਨੀਆਂ ਪੈਂਦੀਆਂ। ਮਾਂ ਬਾਪ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਮਾਂ ਬਾਪ ਜਿਹੜੇ ਆ ਨਾ, ਮੈਂ ਉਦਣ ਵੀ ਕਿਹਾ ਸੀਗਾ, ਮੈਂ ਜਦੋਂ ਕਬਰ 'ਚ ਉੱਥੇ ਖੜਾ ਸੀ ਨਾ, ਮੈਂ ਉਦਣ ਵੀ ਕਿਹਾ ਸੀ, ਮੈਂ ਕਿਹਾ ਵੀ ਆਪਣੇ ਮਾਂ ਬਾਪ ਨੂੰ ਸਾਂਭ ਲਓ, ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ, ਕਦੀ ਵੀ ਉਹਨਾਂ ਨੂੰ ਉੱਚਾ ਬੋਲ ਨਾ ਬੋਲਿਆ ਕਰੋ, ਕਦੀ ਵੀ ਉਹਨਾਂ ਨੂੰ ਹਰਾਸ ਨਾ ਕਰਿਆ ਕਰੋ, ਕਦੀ ਵੀ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ। ਅਸੀਂ ਅਸੀਂ ਹੁਣ ਇਹੀ ਤਰਸਦੇ ਹਾਂ ਵੀ ਯਾਰ ਸਾਨੂੰ ਗਾਲਾਂ ਹੀ ਕੱਢ ਦੇਵੇ ਬਾਪੂ ਸਾਡਾ ਆ ਕੇ, ਹੈਨਾ, ਵੀ ਸਾਡਾ ਬਾਪੂ ਸਾਨੂੰ ਆ ਕੇ ਗਾਲਾਂ ਹੀ ਕੱਢ ਦੇਵੇ, ਸਾਡੀ ਮਾਂ ਸਾਨੂੰ ਇਹੀ ਕਹਿ ਦੇਵੇ ਵੀ ਦਫਾ ਹੋਣਿਆ ਗੋਲੀ ਲੱਗਣਾ ਇੱਧਰ ਆ, ਕਹੇ ਤਾਂ ਸਹੀ, ਨਹੀਂ ਕਹਿਣਾ। ਹੁਣ ਉਹ ਆਵਾਜ਼ ਨਹੀਂ ਆਉਣੀ ਕਦੀ ਜ਼ਿੰਦਗੀ 'ਚ, ਨਾ ਕਦੀ ਉਸ ਨੰਬਰ ਤੋਂ ਫੋਨ ਨਹੀਂ ਆਉਣਾ। ਅੱਗੇ ਆਪਾਂ ਕੀ ਕਰਦੇ ਹਾਂ, ਆਪਾਂ ਮੋਸਟਲੀ ਕੀ ਕਰਦੇ ਹਾਂ ਬਈ, ਆਪਾਂ ਮੋਸਟਲੀ ਕੀ ਕਰਦੇ, ਜਦੋਂ ਮੰਮੀ ਡੈਡੀ ਦਾ ਫੋਨ ਆਉਂਦਾ ਕਿਸੇ ਦਾ ਵੀ ਨਾ, ਆਪਾਂ ਸਾਇਲੈਂਟ ਤੇ ਲਾ ਕੇ ਰੱਖਦੇ ਹਾਂ, ਕੋਈ ਚੱਕਰ ਨਹੀਂ, ਬਾਅਦ ਚੋਂ ਕਰ ਲਾਂਗੇ।
ਮੈਂ ਖੁਦ ਇਹ ਕਰਦਾ ਰਿਹਾ ਵਾਂ, ਆਪਾਂ ਨੂੰ ਉਦੋਂ ਨਹੀਂ ਪਤਾ ਲੱਗਦਾ। ਆ ਤੁਸੀਂ ਸਾਰੇ ਕਰਦੇ ਆ, ਜਿੰਨੇ ਜਾਣੇ ਤੁਸੀਂ ਦੇਖ ਰਹੇ ਆ ਨਾ, ਤੁਸੀਂ ਸਾਰੇ ਜਾਣੇ ਕਰਦੇ ਆ। ਇਹ ਨੈਚੁਰਲ ਚੀਜ਼ ਆ। ਆਪਾਂ ਆਪਾਂ ਜਦੋਂ ਆਪਣੇ ਕੋਲ ਚੀਜ਼ ਹੁੰਦੀ ਆਪਾਂ ਉਦੋਂ ਨਹੀਂ ਆਪਾਂ ਉਹਨੂੰ ਦੇਖਦੇ ਵੀ ਹਾਂ ਹੁਣ ਸਾਡੇ ਕੋਲ ਚੀਜ਼ ਹੈਗੀ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਉਹ ਜਦੋਂ ਚਲੇ ਜਾਂਦੀ ਆ ਫਿਰ ਅਹਿਸਾਸ ਹੁੰਦਾ। ਹੁਣ ਮੈਨੂੰ ਪੁੱਛ ਕੇ ਦੇਖੋ ਤੁਸੀਂ, ਮੇਰੀ ਮਾਂ ਦਾ ਫੋਨ, ਮੇਰੀ ਮਾਂ ਦਾ ਫੋਨ ਜਾਂ ਮੇਰੇ ਬਾਪ ਦਾ ਫੋਨ, ਕਿਸੇ ਦਾ ਵੀ, ਕਿਸੇ ਦਾ ਵੀ, ਹੁਣ ਮੈਂ ਮੈਂ ਉਡੀਕਣਾ, ਮੈਨੂੰ ਆਉਣਾ ਹੀ ਨਹੀਂ, ਉਹ ਉਹ ਫੋਨ ਹੀ ਨਹੀਂ ਆਉਣਾ ਮੈਨੂੰ, ਉਸ ਫੋਨ ਤੋਂ ਫੋਨ ਨਹੀਂ ਆ ਸਕਦਾ ਮੈਨੂੰ ਕਦੀ। ਮੈਂ ਤਾਂ ਉੱਥੇ ਮੈਂ ਵੌਇਸ ਨੋਟ ਵੀ ਲੱਭਣ ਡਿਆ ਸੀ ਮੰਮੀ ਦੇ, ਹੈਲੋ ਹੈਲੋ ਇਦਾਂ ਇਦਾਂ ਉਹਨੇ ਕਰਦੀ ਹੋਣਾ। ਜਦੋਂ ਉਹ ਆ ਜਾਂਦਾ ਨਾ, ਕੀ ਉਹਨੂੰ ਕਹਿੰਦੇ ਆ, ਵੌਇਸ ਕਾਲ ਆ ਜਾਂਦਾ ਨਾ ਜਦੋਂ ਫੋਨ ਉਹ ਕਰਕੇ, ਉਹਨੇ ਹੈਲੋ ਹੈਲੋ ਕਰੀ ਜਾਣਾ। ਉਹ ਵੀ ਸਾਲੇ ਕੱਟੇ ਗਏ, ਥੋੜੇ ਚਿਰ ਵਾਸਤੇ ਹੁੰਦੇ ਆ। ਹੁਣ ਤਾਂ ਵਿਚਾਰੀ ਮਹੀਨਾ ਤਿੰਨ ਸਾਢੇ ਤਿੰਨ ਮਹੀਨੇ ਮੰਜੇ ਤੇ ਰਹੀ, ਤੇ ਅਸੀਂ ਆਪਣੀਆਂ ਮਜਬੂਰੀਆਂ ਨੂੰ ਬਾਹਰ ਤਿੰਨ ਸਾਢੇ ਤਿੰਨ ਮਹੀਨੇ। ਮੈਂ ਡੀਐਮਸੀ ਜਦੋਂ ਸੀਗਾ, ਮੰਮੀ ਨੂੰ ਉਦੋਂ ਉਦੋਂ ਮੰਮੀ ਨੂੰ ਜਿੱਦਾਂ ਉੱਥੇ ਹੀ ਛੱਡ ਕੇ ਆਇਆ ਸੀ, ਜਿੱਦਾਂ ਮੈਂ ਉਹਨੂੰ ਦੱਸਿਆ ਵੀ ਨਹੀਂ ਮੈਂ ਕਿੱਥੇ ਚੱਲਾਂ, ਤੇ ਪਰ ਉਹਨੂੰ ਪਤਾ ਲੱਗ ਗਿਆ ਸੀਗਾ। ਅਮਰੀਕਾ ਅਮਰੀਕਾ ਕਰੀ ਜਾਂਦੀ ਸੀ, ਮੈਨੂੰ ਪਤਾ ਹੀ ਅਮਰੀਕਾ ਨੂੰ ਗਿਆ ਹੈ, ਮੈਨੂੰ ਪਤਾ ਹੀ ਅਮਰੀਕਾ ਨੂੰ ਗਿਆ। ਉਹ ਕਹਿੰਦੇ ਕਿੱਥੇ ਗਿਆ ਹੈ ਖਾਨ, ਕਿੱਥੇ ਗਿਆ, ਮੈਨੂੰ ਪਤਾ ਹੀ ਅਮਰੀਕਾ ਨੂੰ ਗਿਆ। ਐਡੀ ਭੋਲੀ ਵਿਚਾਰੀ। ਮੈਂ ਵੀਡੀਓ ਪਾਈ ਇੱਕ ਦੁਆ ਕਰਦੇ ਦੀ, ਤੇ ਦੁਆ ਕਰਨ ਦੀ ਇਦਾਂ ਮੈਂ ਕਿਹਾ ਮੈਂ ਕਿਹਾ ਅੰਮੀ ਹੁਣ ਮੂੰਹ ਤੇ ਹੱਥ ਵੀ ਫੇਰੋ, ਜਦੋਂ ਦੁਆ ਕਰਕੇ ਇਦਾਂ ਮੂੰਹ ਤੇ ਹੱਥ ਫੇਰੀਦਾ, ਮੈਂ ਕਿਹਾ ਅੰਮੀ ਮੂੰਹ ਤੇ ਹੱਥ ਵੀ ਫੇਰੋ ਨਾ ਇਦਾਂ, ਵਿਚਾਰੀ ਨੇ ਇਦਾਂ ਕਰ ਲਿਆ, ਇਦਾਂ ਇਦਾਂ ਹੱਥ ਫੇਰ ਲਿਆ। ਐਡੇ ਭੋਲੇ ਲੋਕ ਯਾਰ, ਐਡੇ ਫਕੀਰ ਲੋਕ ਯਾਰ। ਬਾਪੂ ਵਾਲਾ ਤਾਂ ਅਚੰਭਾ ਹੀ ਹੋ ਗਿਆ ਯਾਰ। ਪਲੀਜ਼ ਮੈਂ ਤੁਹਾਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਵੀ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦੇ, ਪਲੀਜ਼ ਆਪਣੇ ਮਾਂ-ਬਾਪ ਦੀ ਕਦਰ ਕਰੋ, ਉਹਨਾਂ ਦੇ ਸੁਪਨੇ ਪੂਰੇ ਕਰੋ। ਆ ਦੇਖੋ, ਮੈਂ ਆ ਮੇਰੇ ਡੈਡੀ ਦੀ ਰਿੰਗ ਆ, ਉਹਨੇ ਲਾਸਟ ਟਾਈਮ ਪਾਈ ਸੀਗੀ ਜਿੱਦਣ ਡੈਥ ਹੋਈ ਆ ਉਦਣ ਇਹ ਰਿੰਗ ਪਾਈ ਸੀ। ਮੈਂ ਬਹੁਤ ਰਿੰਗਾਂ ਜਿੱਦਾਂ ਵੀ ਜਦੋਂ ਵੀ ਮੈਨੂੰ ਸਟੇਜ ਤੋਂ ਜਾਂ ਕਿਸੇ ਵੀ ਪਾਸਿਓਂ ਵੀ ਮਿਲਦੀਆਂ ਹੁੰਦੀਆਂ ਸੀਗੀਆਂ ਤੇ ਮੈਂ ਡੈਡੀ ਨੂੰ ਲਿਆ ਕੇ ਦੇ ਦਿੰਦਾ ਹੁੰਦਾ ਸੀਗਾ ਵੀ ਡੈਡੀ ਆਹ ਲਓ ਪਾ ਲਓ ਤੁਸੀਂ। ਤੇ ਆਹ ਘੜੀ ਡੈਡੀ ਦੀ ਬਹੁਤ ਫੇਵਰੇਟ ਸੀਗੀ, ਲਾ ਕੇ ਰੱਖਦੇ ਸੀ। ਇਹ ਮੈਂ ਹੁਣ ਆਪਣੇ ਨਾਲ ਰੱਖਾਂ ਹਮੇਸ਼ਾ। ਸੋਨਾ ਪਾਉਣਾ ਜਾਇਜ਼ ਨਹੀਂ ਹੈਗਾ, ਇਸਲਾਮ ਦੇ ਵਿੱਚ ਸੋਨਾ ਪਾਉਣਾ ਜਾਇਜ਼ ਨਹੀਂ ਹੈਗਾ, ਲੇਕਿਨ ਇਹ ਮੇਰੇ ਬਾਪ ਦੀ ਨਿਸ਼ਾਨੀ ਆ। ਮੈਂ ਕੁਛ ਨਹੀਂ ਹੋਰ, ਮੈਨੂੰ ਅੱਲਾ ਮਾਫ ਕਰੇ, ਪਰ ਮੈਨੂੰ ਮੇਰੇ ਮਾਂ ਬਾਪ ਦੀ ਯਾਦ ਬਹੁਤ ਆਉਂਦੀ, ਮੇਰੇ ਡੈਡੀ ਦੀ ਯਾਦ ਬਹੁਤ ਆਉਂਦੀ, ਮੇਰੀ ਮਾਂ ਦੀ ਬਹੁਤ ਯਾਦ ਆਉਂਦੀ ਮੈਨੂੰ। ਆਪਣੇ ਮਾਂ ਬਾਪ ਨੂੰ ਸਾਂਭ ਕੇ ਰੱਖੋ ਪਲੀਜ਼, ਦੁਬਾਰਾ ਨਹੀਂ ਮਿਲਦੇ। ਮੈਂ ਇਸੇ ਕਰਕੇ ਨਾ ਜਿੱਦਾਂ ਕੈਮਰੇ ਸਾਹਮਣੇ ਨਹੀਂ ਆਉਂਦਾ ਸੀ, ਕਿਉਂ? ਕਿਉਂਕਿ ਮੇਰਾ ਅੰਦਰੋਂ ਮੇਰਾ ਨਹੀਂ ਸੈੱਟ ਹੈਗਾ। ਜਿੰਨੇ ਮਰਜ਼ੀ ਹੌਸਲੇ ਦੇਈ ਚੱਲੀਏ, ਮੈਨੂੰ ਕੋਈ ਕਹੂਗਾ ਵੀ ਕਿੱਦਾਂ ਵੀ ਹੌਸਲਾ ਰੱਖ ਯਾਰ, ਜਿਹਦੇ ਕੋਲ ਕੁਛ ਹੁੰਦਾ ਹੌਸਲਾ ਉਹ ਰੱਖਦਾ ਹੁੰਦਾ, ਜਿਹਦੇ ਕੋਲ ਰਿਹਾ ਹੀ ਕੱਖ ਨਾ ਹੋਵੇ ਕਿੱਦਾਂ ਹੌਸਲਾ ਰੱਖੂਗਾ। ਪਰ ਮੈਂ ਟੁੱਟਣਾ ਨਹੀਂ, ਮੈਂ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨੇ। ਹੁਣ ਪਹਿਲਾਂ ਤਾਂ ਨਵੀਂ ਨਾ ਗੱਡੀ ਕਢਾਉਣੀ ਹੈ। ਡੈਡੀ ਨੇ ਕਿਹਾ ਸੀ ਜਿੱਦਣ ਡੈਥ ਹੋਣੀ ਡੈਡੀ ਦੀ ਨਾ, ਡੈਡੀ ਕਹਿੰਦੇ ਮੈਨੂੰ ਇੱਦਾਂ ਦੀ ਗੱਡੀ ਪੁੱਤ ਲੈ ਲਈ ਆਪਾਂ। ਮੈਂ ਕਿਹਾ ਡੈਡੀ ਇੱਦਾਂ ਦੀ ਹੀ ਲੈਣੀ ਹੈ। ਮੈਨੂੰ ਇਹ ਸੀਗਾ ਬਾਹਰੋਂ ਆ ਕੇ ਪਹਿਲਾਂ ਗੱਡੀ, ਡੈਡੀ ਕਹਿੰਦੇ ਸੀ ਪਹਿਲਾਂ ਗੱਡੀ ਲੈਣੀ ਹੈ, ਫਿਰ ਕੋਠੀ ਦਾ ਕੰਮ ਸ਼ੁਰੂ ਥੋੜ੍ਹਾ ਕਰਾ ਦਈਏ ਨਾ। ਕੋਠੀ ਵੀ ਹੁਣ ਤਿਆਰ ਹੋਊਗੀ ਇਨਸ਼ਾਅੱਲਾ, ਤੇ ਹੁਣ ਗੱਡੀ ਵੀ ਲੈਣੀ। ਗੱਡੀ ਤਾਂ ਹੁਣ ਮੈਂ ਥੋੜ੍ਹੇ ਦਿਨਾਂ 'ਚ ਹੀ ਲੈ ਲੈਣੀ ਇਨਸ਼ਾਅੱਲਾ। ਮੈਂ ਇਹਨਾਂ ਦੀਆਂ ਰੀਝਾਂ ਕੋਈ ਰਹਿਣ ਨਹੀਂ ਦੇਣੀਆਂ ਹੁਣ ਜੋ ਰਹਿ ਗਈਆਂ। ਪਹਿਲਾਂ ਪੈਸੇ ਹੈ ਨਹੀਂ ਸੀ, ਮਾਪੇ ਹੈਗੇ ਸੀਗੇ, ਹੁਣ ਪੈਸਾ ਹੈਗਾ, ਹੁਣ ਮਾਪੇ ਹੈ ਨਹੀਂ। ਕਿੱਥੇ ਜਾਵੇ ਬੰਦਾ ਯਾਰ? ਜਦੋਂ ਬੰਦਾ ਸਟੈਂਡ ਹੋਣ ਲੱਗਦਾ, ਸਾਡੇ ਵਰਗਾ ਕਲਾਕਾਰ ਇੱਕ, ਅਸੀਂ ਮਿਡਲ ਕਲਾਸ ਤੋਂ, ਇੱਕ ਤਾਂ ਹੁੰਦਾ ਮਿਡਲ ਕਲਾਸ ਬੰਦਾ, ਅਸੀਂ ਲੋ ਲੋ ਤੋਂ ਵੀ ਲੋਐਸਟ ਉਹ ਉਹ ਤੋਂ ਸ਼ੁਰੂ ਹੋਏ ਆ। ਆਉਂਦੇ ਆਉਂਦੇ ਕਰਦੇ ਕਰਦੇ ਟਾਈਮ ਲੱਗ ਜਾਂਦਾ, ਕਈ ਚੀਜ਼ਾਂ ਹੁੰਦੀਆਂ। ਇਹ ਨਹੀਂ ਵੀ ਗਾਣੇ ਤੁਹਾਡੇ ਸੁਪਰ ਡੁਪਰ ਹਿੱਟ ਹੋ ਗਏ ਤਾਂ ਤੁਹਾਡੇ ਕੋਲ ਬਹੁਤ ਪੈਸੇ ਆ ਗਏ। ਹੌਲੀ ਹੌਲੀ ਕੰਮ ਸੈੱਟ ਹੁੰਦਾ ਹੁੰਦਾ। ਹੁਣ ਜਦੋਂ ਸੈੱਟ ਹੋਣ ਆਇਆ, ਜਦੋਂ ਸੈੱਟ ਹੋ ਗਿਆ, ਜਦੋਂ ਹੁਣ ਬਿਜ਼ਨਸ ਕਲਾਸਾਂ ਵਾਲੇ ਹੋਏ, ਮੈਂ ਕਿਹਾ ਡੈਡੀ ਵੀ ਤੁਸੀਂ ਜਦੋਂ ਨਾ, ਮੈਂ ਕਿਹਾ ਜਦੋਂ ਤੁਸੀਂ ਪਹਿਲਾਂ ਦੁਬਈ ਕੰਮ ਕੀਤਾ, ਤੁਸੀਂ ਅਠਾਈ ਸਾਲ ਕੰਮ ਕੀਤਾ ਉੱਥੇ, ਮੈਂ ਕਿਹਾ ਹੁਣ ਤੁਹਾਨੂੰ ਮੈਂ ਘੁਮਾ ਕੇ ਲੈ ਕੇ ਆਉਂਗਾ ਬਿਜ਼ਨਸ ਕਲਾਸ, ਤੁਹਾਡੀ ਫਸਟ ਕਲਾਸ ਬਿਜ਼ਨਸ ਕਲਾਸ ਕਰਾਉਂਗਾ। ਤੇ ਮੈਂ ਕਿਹਾ ਲੰਮੇ ਪੈ ਹੀ ਜਾਇਓ, ਆਰਾਮ ਕਰਦੇ ਜਾਇਓ। ਤੇ ਦੇਖ ਲਓ, ਸਾਰੇ ਚਾਅ ਵਿੱਚੇ ਹੀ ਰਹਿ ਗਏ, ਸਾਰੇ ਚਾਅ ਇਹਨਾਂ ਦੇ ਪੂਰੇ ਕਰਾਂਗੇ ਇਨਸ਼ਾਅੱਲਾ। ਤਕੜਾ ਹੋਣਾ ਹੁਣ ਇਨਸ਼ਾਅੱਲਾ। ਬਸ ਆਪਣੇ ਮਾਂ ਬਾਪ ਦੀ ਰੀਝ ਮੈਂ ਕੋਈ ਰਹਿਣ ਨਹੀਂ ਦੇਣੀ। ਜੋ ਜੋ ਉਹ ਚਾਹੁੰਦੇ ਸੀ, ਜਿੱਦਾਂ ਜਿੱਦਾਂ ਚਾਹੁੰਦੇ ਸੀ, ਉੱਦਾਂ ਉੱਦਾਂ ਹੀ ਹੋਏਗਾ ਇਨਸ਼ਾਅੱਲਾ। ਉਹ ਤਾਂ ਅੱਲਾ ਨੂੰ ਨਹੀਂ ਸੀ ਮਨਜ਼ੂਰ, ਉਹਨਾਂ ਦੇ ਜੀਂਦੇ ਜੀ ਨਹੀਂ ਹੋਣਾ ਸੀਗਾ, ਲੇਕਿਨ ਹੁਣ ਕਰਾਂਗੇ ਇਨਸ਼ਾਅੱਲਾ। ਉਹੀ ਗੱਲ ਹੈ ਵੀ ਜਦੋਂ ਸਟੈਂਡ ਹੋਣ ਲੱਗੇ, ਜਦੋਂ ਹੁਣ ਪੈਸੇ ਆਉਣ ਲੱਗੇ ਵਧੀਆ, ਸ਼ੋਅ ਬੜੇ ਘੈਂਟ ਲੱਗ ਗਏ, ਸਾਲੀ ਨਜ਼ਰ ਹੀ ਲੱਗ ਗਈ ਯਾਰ ਭਾਜੀ ਕਿਸੇ ਦੀ, ਹੈਂ।
ਸਹੀ ਸਹੀ ਹੈ, ਪੱਥਰ ਪਾੜ ਦਿੰਦੇ ਨਜ਼ਰ।
ਸਹੀ ਗੱਲ ਹੈ, ਇਹਦਾ ਇਹਦਾ ਜ਼ਿਕਰ ਹੈ ਕੁਰਾਨ ਸ਼ਰੀਫ ਦੇ ਵਿੱਚ ਵੀ ਜ਼ਿਕਰ ਹੈ, ਸਾਰੇ ਪਾਸੇ ਜ਼ਿਕਰ ਹੈ। ਨਜ਼ਰ ਪੱਥਰ ਪਾੜ ਦਿੰਦੀ ਹੈ, ਨਜ਼ਰ ਹੀ ਲੱਗ ਗਈ ਯਾਰ। ਇੰਨੇ ਘੈਂਟ ਸ਼ੋਅ ਗਏ, ਇੰਨਾ ਵਧੀਆ ਸਾਰਾ ਕੁਝ ਹੋ ਗਿਆ ਤੇ ਚਾਰ ਪੈਸੇ ਵੀ ਚਲੋ ਵਧੀਆ ਇਕੱਠੇ ਹੋ ਗਏ। ਫਿਰ ਸੀਗਾ ਚੱਲ ਆ ਗਏ ਵਧੀਆ ਨਾ। ਉਦੋਂ ਅੱਗੇ ਆਪਣਾ ਟੂਰ ਖਰਾਬ ਹੋ ਗਿਆ ਸੀ, ਤੀਹ ਚਾਲੀ ਸ਼ੋਅ ਆਪਣੇ ਜਿਹੜੇ ਸੀ ਉਹ ਆਪਾਂ ਨੂੰ ਛੱਡਣੇ ਪਏ ਸੀ ਇੱਥੇ ਇੰਡੀਆ, ਕਿਉਂਕਿ ਸਾਡੇ ਵੀਜ਼ੇ ਰਿਫਿਊਜ਼ ਹੋ ਗਏ ਸੀਗੇ ਕੈਨੇਡਾ ਦੇ। ਜਿੰਨੇ ਵੀ ਮੁੰਡੇ ਮਿਊਜ਼ੀਸ਼ੀਅਨ ਆਪਣੇ ਸਾਰਿਆਂ ਦੇ ਰਿਫਿਊਜ਼ ਹੋ ਗਏ ਸੀਗੇ ਵੀਜ਼ੇ, ਤੇ ਤਾਂ ਕਰਕੇ ਮੇਰਾ ਇੱਧਰ ਕੰਮ ਠੱਪ ਹੋ ਗਿਆ ਸਾਰਾ। ਇੱਧਰਲੇ ਸ਼ੋਅ ਛੱਡ ਦਿੱਤੇ, ਕੈਂਸਲ ਕਰ ਦਿੱਤੇ ਆਪਾਂ, ਹਨਾ।
ਹੂੰ, ਉਧਰ ਬਦਲ
ਉੱਧਰਲੇ ਉੱਧਰਲੇ ਸਾਡੇ ਲੱਗੇ ਨਹੀਂ, ਹਨਾ। ਉੱਧਰ ਸੱਚ ਜਾ ਨਹੀਂ ਹੋਇਆ। ਉਹ ਫਿਰ ਮੈਨੂੰ ਕਹਿੰਦੇ ਵੀ ਤੁਸੀਂ ਆ ਜਾਓ ਇਕੱਲੇ।
ਇੱਧਰ ਜਾ।
ਮੈਂ ਕਿਹਾ ਇਕੱਲਾ ਨਹੀਂ ਮੈਂ ਆਉਂਦਾ, ਮੈਂ ਆਪਣੇ ਮਿਊਜ਼ੀਸ਼ੀਅਨ ਨਾਲ ਹੀ ਆਊਂਗਾ। ਪਰ ਹੁਣ ਫੇਰ ਮੈਨੂੰ ਇਕੱਲੇ ਨੂੰ ਜਾਣਾ ਪਿਆ, ਮਜਬੂਰੀ ਸੀ। ਤਿੰਨ ਚਾਰ ਮਹੀਨੇ ਮੈਂ ਵਿਹਲਾ ਕੱਟ ਵਿਹਲਾ ਰਹਿ ਕੇ ਕੱਟੇ, ਖਰਚੇ ਉੱਥੇ ਖੜੇ ਆ, ਸਾਰਾ ਕੁਝ ਉੱਥੇ ਆ। ਫਿਰ ਹੁਣ ਦੁਬਾਰਾ ਵਧੀਆ ਪੈਸੇ ਜੁੜੇ ਸੀ, ਚਲੋ ਮੈਂ ਕਿਹਾ ਸੀ ਚਲੋ ਜਾਂਦੇ ਸੀ ਮੈਂ ਗੱਡੀ ਕਢਾਊਂਗਾ ਕੋਠੀ ਤੇ, ਪੈਸੇ ਵਧੀਆ ਲੱਗਣਗੇ। ਪੈਂਤੀ ਪੈਂਤੀ ਚਾਲੀ ਲੱਖ ਰੁਪਏ ਲੱਗਣਾ ਕੋਠੀ ਤੇ, ਹਜੇ ਲਾਵਾਂਗੇ ਉਹਨੂੰ, ਰੈਨੋਵੇਟ ਕਰਾਂਗੇ ਵਧੀਆ ਤਰੀਕੇ ਦੇ ਨਾਲ। ਹੁਣ ਬੇਬੇ ਬਾਪੂ ਦੀਆਂ ਜਿੰਨੀਆਂ ਵੀ ਆ ਸਾਰੀਆਂ ਰੀਝਾਂ, ਉਹਨਾਂ ਦੀਆਂ ਹਸਰਤਾਂ, ਜੋ ਜਿੱਦਾਂ ਵੀ ਉਹ ਚਾਹੁੰਦੇ ਸੀ ਉੱਦਾਂ ਹੀ ਹੋਏਗਾ ਇਨਸ਼ਾਅੱਲਾ। ਅੱਗੇ ਡੈਡੀ ਡੈਡੀ ਹੈ ਨਾ ਕਹਿੰਦੇ ਸੀ ਵੀ ਆਪਾਂ ਕੱਪੜਾ ਚੱਕਣਾ ਵਾ ਗੱਡੀ ਤੋਂ। ਆਏ ਹਾਏ, ਹੁਣ ਉਹਨਾਂ ਦੀਆਂ ਫੋਟੋਆਂ ਲੈ ਕੇ ਜਾਣੀਆਂ ਪੈਣੀਆਂ, ਫੋਟੋਆਂ ਲੈ ਕੇ ਜਾਣੀਆਂ ਪੈਣੀਆਂ ਕੱਪੜਾ ਇੱਦਾਂ ਗਾਹਾਂ ਨੂੰ ਕਰਨ ਵਾਸਤੇ।
ਦੇਖ ਲਓ, ਟਾਈਮ ਨਹੀਂ ਮਿਲਦਾ ਬਾਅਦ ਚੋਂ ਭਰਾਵਾ। ਆਪਣੇ ਮਾਂ-ਬਾਪ ਨੂੰ ਸਾਂਭ ਲਓ। ਮੈਂ ਤੁਹਾਨੂੰ ਫੇਰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦਾ, ਆਪਣੇ ਮਾਂ-ਬਾਪ ਨੂੰ ਸਾਂਭ ਲਓ। ਜੇ ਉਹਨਾਂ ਨੂੰ ਤੁਸੀਂ ਚੰਗਾ ਮਾੜਾ ਕਹਿੰਦੇ ਆ ਤੇ ਤੁਹਾਡੇ ਨਾਲ ਤੁਹਾਡੇ ਨਾਲੋਂ ਜ਼ਿਆਦਾ ਲਾਹਨਤੀ ਕੋਈ ਨਹੀਂ ਹੈਗਾ ਜੇ ਤੁਸੀਂ ਆਪਣੇ ਮਾਂ-ਬਾਪ ਨੂੰ ਮਾੜਾ ਚੰਗਾ ਕਹਿੰਦੇ ਆ। ਪਲੀਜ਼ ਮੇਰੀ ਬੇਨਤੀ ਮੰਨ ਲਓ, ਮੇਰੀ ਰਿਕੁਐਸਟ ਹੀ ਆ, ਹਨਾ, ਮੇਰੀ ਬਹੁਤ ਜ਼ਿਆਦਾ ਵੱਡੀ ਰਿਕੁਐਸਟ ਹੀ ਆ, ਮੈਂ ਤੁਹਾਡੇ ਪੈਰ ਪੈਰੀਂ ਪੈਣਾ ਵਾਂ, ਆਪਣੇ ਮਾਂ-ਬਾਪ ਨੂੰ ਪਲੀਜ਼ ਸਾਂਭ ਲਓ। ਉਹਨਾਂ ਦਾ ਮੂੰਹ ਚੁੰਮਿਆ ਕਰੋ, ਉਹਨਾਂ ਦਾ ਮੱਥਾ ਚੁੰਮਿਆ ਕਰੋ, ਜਿੱਦਾਂ ਮੈਂ ਚੁੰਮਦਾ ਹੁੰਦਾ ਸੀ ਉਹਨਾਂ ਦਾ ਮੱਥਾ ਚੁੰਮਿਆ ਕਰੋ, ਉਹਨਾਂ ਦਾ ਮੂੰਹ ਚੁੰਮਿਆ ਕਰੋ, ਉਹਨਾਂ ਦੇ ਹੱਥ ਚੁੰਮਿਆ ਕਰੋ, ਪੈਰ ਧੋ ਕੇ ਪੀਓ ਉਹਨਾਂ ਦੇ। ਜਿੰਨਾ ਤੁਹਾਡੇ ਵਾਸਤੇ ਕਰ ਦਿੱਤਾ, ਆਪਾਂ ਕਹਿ ਦਿੰਦੇ ਮਾਂ ਤੂੰ ਸਾਡੇ ਲਈ ਕੀਤਾ ਕੀ ਆ, ਡੈਡੀ ਤੂੰ ਸਾਡੇ ਵਾਸਤੇ ਕੀਤਾ ਕੀ ਆ, ਹੈਂ, ਤੁਹਾਨੂੰ ਜਨਮ ਦੇ ਦਿੱਤਾ ਇੰਨਾ ਥੋੜਾ। ਕੁਰਾਨ ਸ਼ਰੀਫ ਦੇ ਵਿੱਚ, ਹਦੀਸਾਂ ਦੇ ਵਿੱਚ ਲਿਖਿਆ ਹੈ ਬਈ ਮਾਂ ਦਾ ਬਦਲਾ, ਬਈ ਮਾਂ ਦਾ ਬਦਲਾ ਕੋਈ ਕਿੱਦਾਂ ਦੇ ਸਕਦਾ? ਨਹੀਂ ਦੇ ਸਕਦਾ ਮਾਂ ਦਾ ਕੋਈ ਬਦਲਾ। ਕਹਿੰਦੇ ਵੀ ਜੇ ਕੋਈ ਬੰਦਾ ਆਪਣੇ ਮਾਂ-ਬਾਪ ਨੂੰ ਮੋਢਿਆਂ ਤੇ ਬਿਠਾ ਕੇ ਪੈਦਲ ਹੱਜ ਕਰਾਵੇ ਸਾਊਦੀ ਅਰਬ, ਪੈਦਲ ਹੱਜ ਕਰਾਵੇ ਚਾਰ ਵਾਰੀ, ਉਹ ਵੀ ਇੱਕ ਵਾਰੀ ਨਹੀਂ ਚਾਰ ਵਾਰੀ, ਤਾਂ ਵੀ ਮਾਂ ਦੀ ਇੱਕ ਚੀਕ ਦਾ ਬਦਲਾ ਨਹੀਂ ਦੇ ਸਕਦਾ ਜਦੋਂ ਬੱਚੇ ਦਾ ਜਨਮ ਹੁੰਦਾ। ਇੱਕ ਵੀ ਚੀਕ ਦਾ ਬਦਲਾ ਨਹੀਂ ਦੇ ਸਕਦਾ ਜਦੋਂ ਹਾਏ ਕਹਿੰਦੀ ਉਹ, ਜਦੋਂ ਜਨਮ ਹੁੰਦਾ ਬੰਦੇ ਦਾ। ਸੋ ਇਸ ਕਰਕੇ ਮਾਂ ਦਾ ਦੇਣਾ ਕਦੀ ਨਹੀਂ ਕੋਈ ਬੰਦਾ ਦੇ ਸਕਦਾ ਹੁੰਦਾ। ਕਈ ਕਹਿੰਦੇ ਵੀ ਸਾਡੇ ਮਾਂ-ਬਾਪ ਨੇ ਸਾਡਾ ਕੀਤਾ ਕੀ ਹੈ, ਤੁਹਾਨੂੰ ਏਡੇ ਏਡੇ ਕਰ ਦਿੱਤਾ, ਹੋਰ ਹੋਰ ਤੁਹਾਨੂੰ ਕੀ ਕਰਨਾ। ਸੋ ਇਸ ਕਰਕੇ ਆਪਣਾ ਬਹੁਤਾ ਬਹੁਤਾ ਖਿਆਲ ਰੱਖੋ, ਆਪਣੇ ਮਾਂ-ਬਾਪ ਦੀ ਲੁੱਕ ਆਫਟਰ ਕਰੋ, ਉਹਨਾਂ ਤੋਂ ਵੱਧ ਕੇ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਮੈਂ ਕੱਲ੍ਹ ਦੀ ਮੇਰੇ ਦਿਮਾਗ 'ਚ ਗੱਲ ਰੜਕੀ ਜਾਂਦੀ ਨੇ, ਮੈਂ ਬਾਜਰੇ ਦੀ ਰੋਟੀ ਖਾਂਦਾ, ਕਣਕ ਦੀ ਨਹੀਂ ਖਾਂਦਾ, ਬਾਜਰੇ ਦੀ ਰੋਟੀ ਖਾਂਦਾ। ਤੇ ਇੱਧਰ ਇੱਧਰ ਰਵੀ ਭਾਈ ਹੋਣਾ, ਇੱਧਰ ਮੰਮੀ ਹੋਣਾ ਨੇ, ਕਹਿੰਦੇ ਕਹਿੰਦੇ ਵੀ ਪੁੱਤ, ਕਹਿੰਦੇ ਬਾਜਰੇ ਦੀ ਰੋਟੀ ਤਾਂ ਖਾਂਦਾ, ਨਾਲ ਘੇ ਵੀ ਘੇ ਵੀ ਖਾਇਆ ਕਰ। ਮੇਰਾ ਦਿਲ ਫਟ ਗਿਆ ਗੱਲ ਸੁਣ ਕੇ। ਮੈਂ ਕਿਹਾ ਮੇਰੀ ਮੰਮੀ ਮੇਰੇ ਵਾਸਤੇ ਘੇ ਭੇਜਦੀ ਹੁੰਦੀ ਸੀ ਉੱਥੋਂ, ਉਹਨੇ ਕਹਿਣਾ ਵੀ ਚੱਲ ਜਿਹੜੇ ਮੁੰਡੇ ਤੇਰੇ ਨਾਲ ਰਹਿੰਦੇ ਆ ਉਹਨਾਂ ਨੂੰ ਵੀ ਖਿਲਾ ਦਿਆ ਕਰ ਜਦੋਂ, ਪਰ ਤੂੰ ਜਦੋਂ ਬਾਹਰੋਂ ਕੋਈ ਵੀ ਆਉਂਦਾ ਇਹ ਨਾ ਦੇਖ ਕੇ ਮਾਵਾਂ ਨੂੰ ਜਿੱਦਾਂ ਫਿਕਰ ਹੁੰਦਾ ਵੀ ਐਵੇਂ ਘੇ ਆਪ ਖਾ ਲੈਣ ਤੈਨੂੰ ਬਚੇ ਨਾ, ਆਪਣੇ ਅੰਦਰ ਰੱਖਿਆ ਕਰ, ਉੱਥੇ ਆਪਣੇ ਰੂਮ 'ਚ ਰੱਖਿਆ ਕਰਕੇ ਮੈਂ ਤੇਰੇ ਵਾਸਤੇ ਘੇ ਜੋੜਿਆ।
ਹੁਣ ਨਹੀਂ ਕਿਸੇ ਨੇ ਜੋੜਨਾ ਕਿ ਕੋਈ ਨਹੀਂ ਰੋਟੀ ਪੁੱਛਦਾ, ਜਿੱਦਾਂ ਮਾਂ ਪੁੱਛਦੀ ਹੁੰਦੀ ਆ ਉਦਾਂ ਨਹੀਂ ਕੋਈ ਪੁੱਛਦਾ। ਹਾਂ ਠੀਕ ਆ, ਤੁਹਾਡੇ ਭੈਣ ਭਰਾ ਹੁੰਦੇ ਆ, ਸਾਰੇ ਪੁੱਛਦੇ ਆ ਵੀ ਰੋਟੀ ਖਾਧੀ ਆ ਜਾਂ ਰੋਟੀ ਖਾ ਲਓ ਜਾਂ ਕਿੱਦਾਂ, ਪਰ ਜਿੱਦਾਂ ਮਾਂ ਪੁੱਛਦੀ ਨਾ ਉਦਾਂ ਨਹੀਂ ਕੋਈ ਪੁੱਛਦਾ ਰੋਟੀ। ਮੈਂ ਇੰਨਾ ਛੋਟਾ ਹਾਲੇ, ਚੁਰਾਨਵੇਂ ਦਾ ਮੇਰਾ ਬਰਥ ਆ, ਮੈਂ ਇੰਨਾ ਛੋਟਾ ਪਰ ਮੈਨੂੰ ਬਹੁਤ ਵੱਡਾ ਬਣਾ ਗਿਆ, ਐਡਾ ਵੱਡਾ ਮੈਨੂੰ ਬਣਾ ਦਿੱਤਾ, ਮੇਰੇ ਸਿਰ ਸਾਰੀਆਂ ਜ਼ਿੰਮੇਵਾਰੀਆਂ। ਮਾਂ ਬਾਪ ਨਹੀਂ ਮਿਲਦੇ ਭਰਾਵਾ, ਮਾਂ ਬਾਪ ਲੱਭਿਆ ਨਹੀਂ ਲੱਭਦੇ। ਉਹਨਾਂ ਦਾ ਜਿੰਨਾ ਇਹਤਰਾਮ ਕਰ ਹੁੰਦਾ, ਜਿੰਨਾ ਉਹਨਾਂ ਦਾ ਲੁੱਕ ਆਫਟਰ ਕਰ ਹੁੰਦੀ ਆ, ਉਹਨਾਂ ਨੂੰ ਚੀਜ਼ਾਂ ਲੈ ਲੈ ਕੇ ਦਿਓ। ਉਹ ਸੰਗਾ ਸ਼ਰਮਾ ਲਾਹ ਦਿਓ ਮੇਰਾ ਭਰਾ, ਉਹਨਾਂ ਦੇ ਮੂੰਹ ਚੁੰਮਿਆ ਕਰੋ, ਨਹੀਂ ਤਾਂ ਬਾਅਦ ਚੋਂ ਮਰਿਆ ਮਰਿਆਂ ਦੇ ਮੂੰਹ ਚੁੰਮੂਗੇ ਮੇਰੇ ਵਾਂਗੂ ਜਿੱਦਾਂ ਮੈਂ ਚੁੰਮੇ। ਮਾਂ ਬਾਪ ਤੋਂ ਰਹਿਣਾ ਬਹੁਤ ਔਖਾ ਹੈ ਮੇਰਾ। ਕਲਾਕਾਰ ਭਾਈਆਂ ਨੂੰ ਮੇਰੀ ਸਪੈਸ਼ਲ ਬੇਨਤੀ ਆ, ਆਪਾਂ ਕਹਿੰਦੇ ਰਹਿੰਦੇ ਨਾ ਵੀ ਯਾਰ ਸਾਡੇ ਕੋਲ ਟਾਈਮ ਹੈ ਨਹੀਂ, ਯਾਰ ਮੰਮੀ ਨਹੀਂ ਟਾਈਮ ਹੈ ਨਹੀਂ, ਯਾਰ ਮੈਂ ਬਿਜ਼ੀ ਸੀ, ਬਿਜ਼ੀ। ਉਹਨਾਂ ਨੂੰ ਟਾਈਮ ਦੇ ਦਿਓ। ਬਿਜ਼ੀ ਬਿਜ਼ੀ ਬੰਦਾ ਐਡਾ ਵੀ ਕੋਈ ਸਾਲਾ ਬਿਜ਼ੀ ਨਹੀਂ ਹੁੰਦਾ ਵੀ ਜਿਹੜਾ ਮਾਂ ਬਾਪ ਨੂੰ ਟਾਈਮ ਨਹੀਂ ਦਿੰਦੇ। ਆਪਾਂ ਆਪਾਂ ਗੱਲ ਇਹ ਵੀ ਕਰਦੇ ਆ ਵੀ ਗੱਲ ਕਮਾਉਣੇ ਕਿਹਦੇ ਵਾਸਤੇ, ਉਹਨਾਂ ਵਾਸਤੇ ਕਮਾਉਣੇ। ਹੁਣ ਮੈਂ ਕਿਹਦੇ ਵਾਸਤੇ ਕਮਾਵਾਂ? ਮੇਰੀਆਂ ਕਮਾਈਆਂ ਕਿੱਥੇ ਜਾਣ? ਕਿਹਨੇ ਖਾਣੀ ਮੇਰੀ ਕਮਾਈ? ਜਿਹਨਾਂ ਵਾਸਤੇ ਮੈਂ ਕਰਦਾ ਸੀ ਉਹ ਹੈ ਨਹੀਂ ਗੇ, ਜਿਹਨਾਂ ਵਾਸਤੇ ਮੈਂ ਬਾਹਰ ਰਹਿੰਦਾ ਸੀ, ਉਹਨਾਂ ਨੂੰ ਛੱਡ ਕੇ ਬਾਹਰ ਰਹਿੰਦਾ ਸੀ, ਉਹ ਹੈ ਨਹੀਂ ਗੇ। ਕਿਹਦੇ ਵਾਸਤੇ ਕਮਾਵਾਂ ਮੈਂ?
ਮਾਂ ਵੀ ਚਲੀ ਗਈ, ਬਾਪ ਵੀ ਚਲੇ ਗਏ। ਚਲੋ ਸ਼ੁਕਰ ਹੈ ਅੱਲਾ ਦਾ, ਕੋਈ ਗੱਲ ਨਹੀਂ, ਜੋ ਅੱਲਾ ਕਰਦਾ ਆ ਚੰਗੇ ਲਈ ਕਰਦਾ। ਕੀ ਪਤਾ ਉਹਨੇ ਕੀ ਸੋਚਿਆ ਹੋਵੇ। ਉਹ ਸਾਡੇ ਮਾਂ-ਬਾਪ ਹੋਣ ਤੋਂ ਪਹਿਲਾਂ ਉਹ ਉਹਦੀਆਂ ਰੂਹਾਂ ਸੀ, ਉਹ ਲੈ ਗਿਆ। ਸਾਨੂੰ ਕੋਈ ਗਿਲਾ ਨਹੀਂ ਹੈ ਰੱਬ ਨਾਲ, ਸਾਨੂੰ ਗਿਲਾ ਨਹੀਂ ਕੋਈ ਰੱਬ ਨਾਲ, ਲੇਕਿਨ ਮਾਂ-ਬਾਪ ਦਾ ਦੁੱਖ ਤਾਂ ਹੁੰਦਾ ਹੀ ਆ। ਜਦੋਂ ਮਾਂ-ਬਾਪ ਦਿਸਣ ਨਾ ਨਾ ਘਰ ਘਰ ਨਹੀਂ ਲੱਗਦਾ। ਮਾਂ-ਬਾਪ ਨੂੰ ਹੁਣ ਮੈਂ ਇਨਸ਼ਾਅੱਲਾ ਆਪਣੀਆਂ ਗੱਲਾਂ ਨਾਲ, ਆਪਣੇ ਵਿਵਹਾਰ ਦੇ ਨਾਲ, ਆਪਣੇ ਨੇਚਰ ਦੇ ਨਾਲ, ਜਿੱਦਾਂ ਮੈਂ ਅੱਗੇ ਕਰਦਾ ਹੁੰਦਾ, ਇੱਧਰ ਆਉਣਾ ਬੁੱਢਨ, ਇੱਧਰ ਆਉਣਾ ਬੁੜੀਏ, ਓ ਬੁੜੀਏ, ਇਹ ਮੇਰੀ ਮਾਂ ਹੀ ਸੀ ਜੋ ਸੁਣਦੀ ਹੁੰਦੀ ਸੀ, ਹੋਰ ਨਹੀਂ ਕੋਈ ਸੁਣਦੀ। ਪਰ ਮੈਂ ਕਬਰ ਤੇ ਜਾ ਕੇ ਵੀ ਇੱਦਾਂ ਹੀ ਆਪਣੇ ਮੰਮੀ ਡੈਡੀ ਨੂੰ ਇੱਦਾਂ ਹੀ ਬੁਲਾਇਆ ਕਰ, ਬਾਪੂ, ਡੈਡੀ, ਮੰਮੀ, ਅੰਮੀ, ਬੁੱਢਨ, ਬੁੱਢਨ। ਸਨੈਪਾਂ ਪੈਣਗੀਆਂ ਹੁਣ ਵੀ, ਠੀਕ ਆ। ਮੈਂ ਥੋੜਾ ਨਹੀਂ ਉਦੋਂ ਦਾ ਸਟੇਬਲ ਨਹੀਂ ਸੀਗਾ, ਪਰ ਹੁਣ ਮੈਂ ਕਿਉਂਕਿ ਅਸੀਂ ਕਈ ਲੋਕਾਂ ਦੀ ਇਨਸਪੀਰੇਸ਼ਨ ਆ, ਕਈ ਲੋਕਾਂ ਦੇ ਆਈਡੀਆ ਲਿਆ ਸੀ। ਅੱਲਾ ਦੇ ਕਰਮ ਦੇ ਨਾਲ, ਅੱਲਾ ਬਣਾਉਣੇ ਵਾਲਾ, ਅਸੀਂ ਕੱਖ ਨਹੀਂ ਹੈਗੇ। ਪਰ ਲੇਕਿਨ ਸਾਨੂੰ ਵੀ ਦੁੱਖ ਲੱਗਦਾ ਯਾਰ, ਸਾਡੇ ਦਿਲ। ਪਰ ਹਾਂ, ਹੁਣ ਤੁਹਾਡੇ ਸਾਰਿਆਂ ਵਾਸਤੇ ਹਿੰਮਤ ਕਰਨੀ ਪੈਣੀ। ਅੱਲਾ ਨੂੰ ਕਦੀ ਦੋਸ਼ ਨਹੀਂ ਦੇਣਾ, ਵਾਹਿਗੁਰੂ ਅਕਾਲ ਪੁਰਖ ਨੂੰ ਕਦੀ ਦੋਸ਼ ਨਹੀਂ ਦੇਣਾ। ਤੁਹਾਡਾ ਕੋਈ ਵੀ ਲਵਡ ਵਨ ਚਲ ਜਾਂਦਾ ਦੁਨੀਆ ਤੋਂ, ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਕਦੀ ਦੋਸ਼ ਨਹੀਂ ਦੇਣਾ, ਕਦੀ ਕਹਿਣਾ ਨਹੀਂ ਵੀ ਰੱਬਾ ਤੂੰ ਬਹੁਤ ਮਾੜਾ ਕਰ ਦਿੱਤਾ।